ਮੈਂ ਕਿਹਾ ਵੱਡਾ ਵੇਲਣਾ ਆ, ਜਿਹੜਾ ਵੱਡਾ ਹੁੰਦਾ, ਵੱਡੀਆਂ ਗੋਗੜਾਂ ਵਾਲਾ। ਉਹਦੇ ਵੱਡੇ ਕੜਾਹੇ ਆ। ਆਹ ਸਾਰਾ ਕੁਝ ਹੁਣ ਉਹ ਥੱਲੇ ਪਿਆ, ਹੁਣ ਇੱਥੇ ਹੱਥ ਕਾਲੇ ਕੂਲੇ ਨਹੀਂ ਪੈਣੇ। ਆ ਵੱਡੀਆਂ ਵੱਡਾ ਜਗਾੜ ਆ ਇਹ, ਭਰਾ ਗੰਨਿਆਂ ਦਾ ਇਕੱਠਾ ਹੀ ਲੈਂਦਾ ਇਹ।
ਇਹ ਪੱਤਾਂ ਵਾਲੇ ਕੱਢਣੇ।
ਹਾਂ, ਆਹ ਦੋ ਆ ਪਏ ਆ, ਗੰਢ ਪਿਆ।
ਵੇਲਣਾ ਵੱਡਾ ਆ, ਜਿਹੜੇ ਉਹ ਵੱਡੇ ਬਾਣੇ ਨੇ ਭਈਆਂ ਨਾਲ।
ਆ ਬਾਕੀ ਸਮਾਨ ਇਹਦੇ ਥੱਲੇ ਬਹੁਤ ਆ।
ਰੁਕ ਜਾ।
ਬੰਦੇ ਫਿੱਟ ਕਰਕੇ ਵੀ ਦੇ ਕੇ ਜਾਣਗੇ।
ਹਾਂ।